ਹੁਣ ਡੇਢ ਪੌਣੇ ਦੋ ਸਾਲ ਹੋ ਚੱਲੇ ਆ ਕਿ ਜਿਹੜੇ ਤੀਹ ਪੈਂਤੀ ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਦਿੱਤੀ ਜਾ ਰਹੀ। ਕਿ ਇਹ ਇਹਨਾਂ ਧੱਕਾ ਕਿ ਜਿਹੜੇ ਕੋਈ ਬੰਦੇ ਮਜ਼ਦੂਰੀ ਕਰਦੇ ਸੀ ਜਾਂ ਉੱਥੇ ਕੋਈ ਦਿਹਾੜੀ ਧੱਪਾ ਕਰਨ ਵਾਲੇ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਕਿ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ। ਇਹ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤਾਂ ਤੁਸੀਂ ਫ੍ਰੀ ਕਰੋ।
ਪ੍ਰੀਵੈਂਟਿਵ ਕਸਟਡੀ ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ? ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ, ਉਹਨਾਂ ਨੂੰ ਡਿਬਰੂਗੜ੍ਹ ਬੰਦ ਕੀਤਾ ਹੋਇਆ। ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਹੈ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ, ਇਹੀ ਬੰਦੀ ਸਿੰਘ ਹੈ, ਇਹ ਝੂਠੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੋਲੀ ਜਾਓ, ਬੋਲੀ।
ਤੇ ਇਹ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਤੇ ਕਿ ਜਿਹੜੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਆ ਜਾਂ ਹੋਰ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਗੁਰੂ ਮਹਾਰਾਜ ਰਿਹਾਈ ਬਖਸ਼ਣ। ਤੇ ਇਹ ਜਿਹੜੇ ਇੱਕ ਸਰਕਾਰ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਡਿਬਰੂਗੜ੍ਹ ਦਸ ਬਾਰਾਂ ਬੰਦੇ ਫੜੇ ਆ, ਬਾਕੀ ਅਸੀਂ ਕੋਈ ਕੋਈ ਬੰਦਾ ਅੰਦਰ ਨਹੀਂ ਗਾ, ਜਾਂ ਉਦੋਂ ਵੀ ਕਿਹਾ ਸੀ ਕਿ ਬਾਕੀ ਅਸੀਂ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ। ਹੁਣ ਡੇਢ ਪੌਣੇ ਦੋ ਸਾਲ ਹੋ ਚੱਲੇ ਆ ਕਿ ਜਿਹੜੇ ਤੀਹ ਪੈਂਤੀ ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਦਿੱਤੀ ਜਾ ਰਹੀ। ਕਿ ਇਹ ਇਹਨਾਂ ਧੱਕਾ ਕਿ ਜਿਹੜੇ ਕੋਈ ਬੰਦੇ ਮਜ਼ਦੂਰੀ ਕਰਦੇ ਸੀ ਜਾਂ ਉੱਥੇ ਕੋਈ ਦਿਹਾੜੀ ਧੱਪਾ ਕਰਨ ਵਾਲੇ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਕਿ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ ਤੀਹ ਕਮ ਸੇ ਕਮ ਪੈਂਤੀ ਚਾਲੀ ਬੰਦੇ ਆ ਪ- ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ, ਤੀਹ ਤੀਹ ਬੱਤੀ ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਾਣੇ ਆ। ਤੇ ਅਸੀਂ ਇਹ ਹੀ ਇਹ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤਾਂ ਤੁਸੀਂ ਫ੍ਰੀ ਕਰੋ।
ਅੰਮ੍ਰਿਤਪਾਲ ਦੇ ਤੇ ਐਨਐਸਏ ਲਾਈ ਆ, ਬਾਕੀਆਂ ਤੇ ਕਿਹੜੀਆਂ ਧਾਰਾਵਾਂ ਦੇ ਉੱਤੇ?
ਜਿਹੜੇ ਬਾਕੀ ਕਿਹੜੀਆਂ ਧਾਰਾਵਾਂ ਲਾਈਆਂ?
ਬਾਕੀਆਂ ਤੇ ਕਈਆਂ ਤੇ ਉਹ ਅਜਨਾਲਾ ਕੇ ਲਾਇਆ ਵਾ ਜਾਂ ਹੋਰ ਲਾਏ ਆ, ਉਹ ਕਈ ਬੰਦੇ ਉੱਥੇ ਗਏ ਵੀ ਨਹੀਂਗੇ, ਉਹਨਾਂ ਨੂੰ ਪਤਾ ਵੀ ਨਹੀਂ ਅਜਨਾਲਾ ਕਿੱਥੇ ਆ, ਪਰ ਉਹਨਾਂ ਨੂੰ ਵੀ ਉਹ ਉਦੋਂ ਦਾ ਚੁੱਕ ਕੇ ਅੰਦਰ ਸੁੱਟਿਆ ਹੋਇਆ।
ਬਾਬਾ ਜੀ, ਸੀਐਮ ਸਾਹਿਬ ਤੇ ਗਵਰਨਰ ਸਾਹਿਬ ਆ ਰਹੇ ਇੱਥੇ, ਮਿਲੋਗੇ ਅੱਜ ਉਹਨਾਂ ਨੂੰ ਇਸ ਮੁੱਦੇ ਤੇ?
ਤੇ ਉਹਨਾਂ ਨੂੰ ਐਸੇ ਇਹੋ ਜਿਹੇ ਟਾਈਮ ਤਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ। ਉਹਨਾਂ ਨੂੰ ਉਹਨਾਂ ਨੂੰ ਵੀ ਸਾਰਾ ਕੁਝ ਪਤਾ ਹੀ ਆ, ਉਹ ਜਾਣਬੁੱਝ ਕੇ ਜ਼ੁਲਮ ਕਰ ਰਹੇ ਆ, ਤੇ ਫਿਰ ਉਹਨਾਂ ਤੋਂ ਮੇਰੇ ਖਿਆਲ ਕੋਈ ਇਹੋ ਜਿਹੀ ਉਮੀਦ ਕੀਤੀ ਜਾਣੀ ਤੇ ਮੇਰੇ ਖਿਆਲ ਠੀਕ ਨਹੀਂ।
ਆਉਣ ਵਾਲੇ ਸਮੇਂ 'ਚ ਕੋਈ ਸਮਾਂ ਲੈ ਕੇ ਮਿਲਣ ਦੀ ਕੋਈ ਹੈ ਕੋਈ?
ਠੀਕ ਠੀਕ ਹੈ, ਜੇ ਕੋਈ ਵੇਖਾਂਗੇ, ਜੇ ਕੋਈ ਜ਼ਰੂਰਤ ਸਮਝੀ ਗਈ ਤੇ ਜ਼ਰੂਰ ਮਿਲਾਂਗੇ।
ਜੀ, ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ, ਕਿਵੇਂ ਵੇਖਦੇ ਹੋ?
ਨਹੀਂ, ਉਹ ਤੇ ਜੀ ਉਹ ਤਾਂ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਤੇ ਦੋਸ਼ ਹੀ ਇੰਨੇ ਸੀਗੇ, ਤਨਖਾਹੀਆ ਕਰਾਰ ਦੇਣ ਨਾਲ ਵੀ ਨਹੀਂ ਮੇਰੇ ਖਿਆਲ ਚੱਲੂਗਾ। ਹੁਣ ਸ- ਉਹਨਾਂ ਦੀ ਸਜ਼ਾ ਵੇਖਦੇ ਹਾਂ ਵੀ ਉਹਨਾਂ ਨੂੰ ਕੀ ਦਿੱਤੀ ਜਾਂਦੀ, ਉਹ ਤੋਂ ਉਹ ਤੋਂ ਹੀ ਕੋਈ ਕੌਮ ਫਿਰ ਅੱਗੇ ਸੋਚੂਗੀ ਕੀ ਕਰਨਾ ਚਾਹੀਦਾ।
ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਬਹੁਤ ਸਾਰੇ
ਨਹੀਂ, ਸਾਡੇ ਮੁਤਾਬਕ ਨਹੀਂ, ਇਹ ਤੇ ਸਾਡੀਆਂ ਰਵਾਇਤਾਂ ਦੇ ਅਨੁਸਾਰ ਜਾਂ ਜੋ ਜਿੱਦਾਂ ਦੇ ਉਹਨਾਂ ਦੇ ਗੁਨਾਹ ਆ ਉਹਦੇ ਅਨੁਸਾਰ ਹੀ ਸਜ਼ਾ ਹੋਵੇ। ਸਾਡੇ ਕਹਿਣ ਨਾਲ ਤੇ ਅਸੀਂ ਤੇ ਜੋ ਕਵਾਂਗੇ ਉਹ ਉਹ ਚੀਜ਼ ਨਹੀਂ ਮੰਨੀ ਜਾਣੀ ਚਾਹੀਦੀ। ਜੋ ਸਾਡੀਆਂ ਪੰਥਕ ਰਵਾਇਤਾਂ ਰਹੀਆਂ ਜਾਂ ਸਾਡੇ ਜੋ ਇਹੋ ਜਿਹੇ ਗੁਨਾਹ ਕਰਨ ਵਾਲਿਆਂ ਨਾਲ ਜੋ ਜੋ ਜਿਹੀਆਂ ਸਜ਼ਾਵਾਂ ਦਿੱਤੀਆਂ ਗਈਆਂ ਪਹਿਲਾਂ, ਉਹੋ ਜਿਹੀਆਂ ਦਿੱਤੀਆਂ ਜਾਣ।
ਦੋ ਤਰ੍ਹਾਂ ਦੇ ਤਨਖਾਹੀਆ ਹੁੰਦੇ, ਇੱਕ ਤੇ ਜਿਹਨੂੰ ਤਨਖਾਹ ਲਈ ਤਨਖਾਹ ਲੈਂਦਾ ਸਰ- ਕਿਸੇ ਵੀ ਅਦਾਰੇ ਤੋਂ, ਉਹਨੂੰ ਤਨਖਾਹੀਆ ਕਿਹਾ ਜਾਂਦਾ, ਜਾਂ ਫਿਰ ਜਿਹੜਾ ਕੋਈ ਸਿੱਖ ਧਰਮ ਦੇ ਵਿੱਚ ਕ੍ਰਾਈਮ ਕਰਦਾ ਉਹਨੂੰ ਤਨਖਾਹੀਆ ਕਿਹਾ ਜਾਂਦਾ। ਤੁਸੀਂ ਇਹਨਾਂ ਨੂੰ ਕਿਹੜਾ ਤਨਖਾਹੀਆ ਸਮਝਦੇ ਹੋ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ ਤਨਖਾਹੀਆ ਨਹੀਂ, ਦੋਸ਼ੀ ਮਤਲਬ ਮੰਨਿਆ ਜਾ ਸਕਦਾ ਕਿ ਇਹਨਾਂ ਨੇ ਕੌਮ ਨਾਲ ਬਹੁਤ ਵੱਡਾ ਧਰੋਹ ਕਮਾਇਆ ਤੇ ਕੌਮ ਨੂੰ ਬਹੁਤ ਇਹਨਾਂ ਨੇ ਕੌਮ ਤੇ ਜ਼ੁਲਮ ਕੀਤੇ ਜਾਂ ਆਪਣੇ ਨਿੱਜ ਨਿੱਜ ਵਾਸਤੇ ਕੌਮ ਦੇ ਹਿੱਤ ਕੌਮ ਨੂੰ ਵੇਚ ਦਿੱਤਾ ਗਿਆ ਦਿੱਲੀ ਕੋਲ। ਇਹ
ਕੱਲ ਤਨਖਾਹੀਆ ਕਰਾਰ ਦਿੱਤਾ ਗਿਆ, ਤਨਖਾਹੀਏ ਦੇ ਥਾਂ ਤੇ ਦੋਸ਼ੀ ਕਰਾਰ ਨਹੀਂ ਸੀ ਦੇਣਾ ਚਾਹੀਦਾ ਜਥੇਦਾਰ ਸਾਹਿਬਾਨ ਨੂੰ ਕਿ ਇਹ ਦੋਸ਼ੀ ਕਰਾਰ ਨੇ, ਹੁਣ ਆ ਕੇ ਪੇਸ਼ ਹੋਣ?
ਨਹੀਂ, ਚਲੋ ਜੀ, ਉਹ ਤੇ ਹੁਣ ਇਹ ਜੋ ਰਵਾਇਤ ਆ ਉਹਦੇ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਇਹ ਤੇ ਤੁਸੀਂ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਜੀ।
ਪਰ ਅ, ਜਿਸ ਤਰ੍ਹਾਂ ਕੰਗਨਾ ਰਣੌਤ ਦੇ ਉੱਤੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੰਗਨਾ ਰਣੌਤ ਜੋ ਇਸ ਵੇਲੇ ਬਿਆਨ ਦੇ ਰਹੀ ਹੈ।
ਕੰਗਣਾ ਰਣੌਤ ਜੀ, ਦੇਖੋ ਜੀ, ਉਹਨੇ ਜਦੋਂ ਤੋਂ ਵੀ ਇਹ ਅ, ਕਿਸਾਨ ਅੰਦੋਲਨ ਚੱਲਿਆ ਉਦੋਂ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਬੁਰਾ ਭਲਾ ਕਿਹਾ ਉਹਨੇ, ਜਿਹੜਾ ਕਿ ਸ਼ੋਭਦਾ ਨਹੀਂ ਸੀ। ਉਹਨਾਂ ਨੇ ਉਹਨੂੰ ਸੌ ਸੌ ਰੁਪਏ ਦੇ ਵਿਕਣ ਵਾਲੀਆਂ ਇਹੋ ਜਿਹੇ, ਤੇ ਜਦੋਂ ਕੋਈ ਉਹਨਾਂ ਦੇ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਉਹਨੂੰ ਫਿਰ ਬਹੁਤ ਮੀਡੀਆ ਵੀ ਬਹੁਤ ਚੁੱਕਦਾ। ਤੇ ਮੇਰਾ ਖਿਆਲ ਹੈ ਕਿ ਉਹਨੂੰ ਵੀ ਸੋਚਣਾ ਚਾਹੀਦਾ ਕਿ ਮੈਨੂੰ ਆਪਣਾ ਬੋਲਣ ਲੱਗਿਆਂ ਪਹਿਲਾਂ ਆਪ- ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਚਲੋ ਮਾਨ ਸਾਹਿਬ ਆਓ ਤੁਸੀਂ। ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦਾ ਬਹੁਤ ਵੱਡਾ ਧੱਕਾ ਹੈ ਜਿਹੜੇ ਸਾਡੇ ਸਿੰਘਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ।
ਵੀਰ ਜੀ,
ਪ੍ਰੀਵੈਂਟਿਵ ਕਸਟਡੀ ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ? ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ। ਉਹਨਾਂ ਨੂੰ ਡਿਬਰੂਗੜ੍ਹ ਬੰਦ ਕੀਤਾ ਹੋਇਆ ਹੈ। ਔਰ ਸਰ ਹਰਮੇਲ ਸਿੰਘ ਜੋਧਾ, ਜਿਨ੍ਹਾਂ ਦੇ ਮਾਤਾ ਉਰੇ ਖੜੇ ਹੈ, ਸਾਡੇ ਪਾਰਟੀ ਦੇ ਸਾਰੇ ਵਰਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਹੋਏ ਹੋਏ ਹੈ। ਅੱਜ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ, ਕਪੂਰਥਲਾ ਦੀਆਂ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ। ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਹੈ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ, ਇਹੀ ਬੰਦੀ ਸਿੰਘ ਹੈ, ਇਹ ਝੂਠੀ ਗੱਲ ਹੈ। ਔਰ ਇਹਨਾਂ ਦੀ ਰਿਹਾਈ ਵਾਸਤੇ ਅਸੀਂ ਅੱਜ ਸਰ ਹਰਮੇਲ ਸਿੰਘ ਜੋਧਾ ਮੇਰੇ ਨਾਲ ਅ, ਉਹਨਾਂ ਦੇ ਮਾਤਾ ਜੀ ਖੜੇ ਹੈ, ਉਹ ਵੀ ਅ, ਬੇਨਤੀ ਕਰ ਰਹੇ ਹੈ ਕਿ ਅਸੀਂ ਸਾਡੇ ਬੱਚੇ ਛੱਡੇ ਜਾਣ। ਇਹ ਸ਼ਰੇਆਮ ਧੱਕਾ ਹੈਗਾ।
ਹਰਮੇਲ ਸਿੰਘ ਹਰਮੇਲ ਸਿੰਘ ਜੋਧੇ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ। ਲੱਗਦਾ ਨਹੀਂ ਤੁਹਾਨੂੰ ਆਵਾਜ਼ ਪਹਿਲਾਂ ਚੁੱਕਣੀ ਚਾਹੀਦੀ ਹਰਮੇਲ ਸਿੰਘ ਜੋਧੇ ਨੂੰ ਲੈ ਕੇ?
ਅਸੀਂ ਵਾਰ-ਵਾਰ ਉਹਨਾਂ ਦਾ ਆਵਾਜ਼ ਚੱਕ ਰਹੇ ਹਾਂ ਤੇ ਇਹ ਅ, ਆਵਾਜ਼ ਸਰਕਾਰ ਬੋਲੀ ਹੋ ਕੇ ਸੁਣ ਨਹੀਂ ਰਹੀ ਹੈਗੀ। ਹਰੇਕ ਅ, ਥਾਂ ਤੇ ਅਸੀਂ ਉਹਨਾਂ ਦਾ ਮੁੱਦਾ ਚੱਕਿਆ ਤੇ ਅੱਜ ਵੀ ਉਹਨਾਂ ਦੇ ਕਰਕੇ ਅਸੀਂ ਉਰੇ ਨਾਲ ਖੜੇ ਹਾਂ।
ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਣੀ ਪਏਗੀ ਬੰਦੀ ਸਿੰਘ ਰਿਹਾ ਕਰਨ ਦੇ ਲਈ?
ਜਿਹਦੇ ਨਾਲ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ
ਵੈਸੇ ਤਾਂ ਚੱਲ ਵੀ ਰਹੀ ਹੈ। ਜਿਹੜਾ ਬੰਦੀ ਸਿੰਘਾਂ ਦੀ ਗੱਲ ਮੋਹਾਲੀ 'ਚ ਜਿਹੜਾ ਮੋਰਚਾ ਲੱਗਿਆ ਹੋਇਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸ਼ਮੂਲੀਅਤ ਕੀਤੀ ਵੀ ਹੈ, ਕਰਦੀ ਵੀ ਰਹੂਗੀ। ਜਿੱਥੇ ਤੱਕ ਉਰੇ ਮੋਰਚਾ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਗ੍ਰਿਫਤਾਰੀ ਸ਼੍ਰੋਮਣੀ ਅਕਾਲੀ ਦਲ ਸਰ ਹਰਪਾਲ ਸਿੰਘ ਪਰਿਵਾਰ ਸਮੇਤ ਗ੍ਰਿਫਤਾਰੀਆਂ ਹੋਈਆਂ ਹੈਗੀਆਂ। ਇਹ ਗੱਲ ਅਸੀਂ ਲਗਾਤਾਰ ਤੋਰ ਰਹੇ ਹਾਂ। ਉਸ ਮੋਰਚੇ 'ਚ ਵੀ ਜਿਹੜਾ ਉਰੇ ਭੁੱਖ ਹੜਤਾਲ ਦਾ ਲੱਗਿਆ ਸੀ, ਉਸ 'ਚ ਵੀ ਅਸੀਂ ਭਾਈ ਹਰਮੇਲ ਸਿੰਘ ਦੀ ਗੱਲ ਕਰਦੇ ਰਹੇ ਹਾਂ, ਉਹਨਾਂ ਦੇ ਨਾਲ ਸਾਥੀਆਂ ਦੀ ਗੱਲ ਕਰਦੇ ਰਹੇ ਹਾਂ।
ਕੰਗਨਾ ਰਣੌਤ ਦੇ ਪੂਰੇ ਘਟਨਾਕ੍ਰਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਦੇ ਵੱਲੋਂ ਇਹ ਕਿਹਾ ਗਿਆ ਕਿ ਧਮਕੀਆਂ ਮਿਲ ਰਹੀਆਂ ਨੇ ਜਾਨੋਂ ਮਾਰਨ ਦੀਆਂ।
ਮੇਰਾ ਨਹੀਂ ਖਿਆਲ ਕੋਈ ਉਹਨੂੰ ਧਮਕਾਊਗਾ ਜਾਂ ਮਾਰਨ ਦੀ ਕੋਈ ਧਮਕੀ ਦਊਗਾ। ਉਹਦੀਆਂ ਆਪ ਦੀਆਂ ਕਾਰਨਾਮੇ ਉਹਨਾਂ ਨੂੰ ਜੋ ਸਤਾਉਂਦੇ ਆ, ਉਹ ਉਹਨਾਂ ਦਾ ਆਪ ਦਾ ਹੀ ਹੈਗਾ। ਪਰ ਅੱਜ ਅਸੀਂ ਉਰੇ ਸ਼ਹੀਦ ਭਾਈ ਦਿਲਾਵਰ ਸਿੰਘ ਦੇ ਦਿਹਾੜੇ ਦੇ ਉੱਤੇ ਆਏ ਹਾਂ, ਜਿਸ ਨੇ ਸਾਡੀ ਅੱਜ ਅਰਦਾਸ 'ਚ ਵੀ ਸ਼ਾਮਲ ਹੋਈ ਹੈ ਪਾਰਟੀ, ਜਿਸ ਨੇ ਇੱਕ ਜਾਬਰ ਬੇਅੰਤ ਸਿੰਘ, ਜਿਸ ਨੇ ਦਵਾਲ ਦੇ ਕਹੇ ਤੇ ਕੇਪੀਐਸ ਗਿੱਲ ਦੇ, ਸੁਮੇਧ ਸੈਣੀ ਦੇ, ਅਜੀਤ ਸਿੰਘ ਸੰਧੂ ਵਰਗੇ ਉਹਨਾਂ ਨੇ ਖੁੱਲ੍ਹਾ ਸ਼ਿਕਾਰ ਸਿੱਖਾਂ ਦਾ ਖੇਡਿਆ, ਜਿਹੜੇ ਥਾਣਿਆਂ ਦੇ ਵਿੱਚ ਖਿੱਚ ਖਿੱਚ ਕੇ ਸਾਡੇ ਪੁੱਤਾਂ ਨੂੰ ਮਾਰਿਆ। ਔਰ ਇਹ ਤੁਸੀਂ ਦੇਖ ਸਕਦੇ ਹੋ ਪੱਚੀ ਹਜ਼ਾਰ ਕੇਸ ਸਰ ਜਸਵੰਤ ਸਿੰਘ ਖਾਲੜਾ ਨੇ ਦੱਸੇ ਹੋਏ ਆ, ਜਿਹੜੇ ਤਰਲੋਕਪੁਰੀ ਦਿੱਲੀ ਦੇ ਵਿੱਚ ਬਲਾਤਕਾਰ ਬੀਬੀਆਂ ਦੇ ਹੋਏ ਆ, ਉਹਦੇ ਬਾਰੇ ਅੱਜ ਤੱਕ ਦੇਸ਼ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਬਲਾਤਕਾਰ ਜਿਹੜਾ ਪੁਲਿਸ ਨੇ ਉਰੇ ਕੀਤਾ ਹੈ, ਕੇਪੀਐਸ ਗਿੱਲ ਨੇ ਜੋ ਰਵੱਈਆ ਰੂਪਿੰਦਰ ਬਜਾਜ ਨਾਲ ਕੀਤਾ, ਅੱਜ ਕੇਪੀਐਸ ਗਿੱਲ ਦੀ ਫੋਟੋ ਪੰਜਾਬ ਪੁਲਿਸ ਦੇ ਹੈੱਡਕੁਆਟਰ 'ਚ ਹੁੰਦੀ ਹੈ। ਉਹਨੂੰ ਬਹੁਤ ਵੱਡੇ ਅਹੁਦੇ ਦੇ ਉੱਤੇ ਹਰੇਕ ਸਰਕਾਰ, ਚਾਹੇ ਬਾਦਲ ਨੇ ਜਦ ਸੁਮੇਧ ਸੈਣੀ ਡੀਜੀਪੀ ਬਣਾਇਆ ਸੀਗਾ, ਉਸ ਸਮੇਂ ਕੇਪੀਐਸ ਗਿੱਲ ਨੂੰ ਆਪਣੇ ਜਿਹੜੇ ਹੈੱਡਕੁਆਟਰ ਹੈ ਉਹਦੇ ਵਿੱਚ ਬੁਲਾਇਆ ਸੀ, ਪਰ ਇਹਨੇ ਜੋ ਬੀਬੀਆਂ ਨਾਲ ਕੀਤੀ ਹੈ ਉਹ ਉਹਦੇ ਕਰਕੇ ਇਹਦਾ ਤਾਂ ਨਾਂ ਹੀ ਨਹੀਂ ਸੀ ਲੈਣਾ ਚਾਹੀਦਾ। ਸੋ ਅਸੀਂ ਸਮਝਦੇ ਹਾਂ ਕਿ ਤਰਲੋਕਪੁਰੀ ਹੁਣ ਚਾਰ ਚਾਲੀ ਸਾਲ ਹੋ ਗਏ, ਉੱਥੇ ਸਿੱਖਾਂ ਨੂੰ, ਬੀਬੀਆਂ ਨੂੰ ਫੜ ਕੇ ਇੱਕ ਮਸਜਿਦ ਦੇ ਅੰਦਰ ਵਾੜ ਕੇ ਵਾਰ-ਵਾਰ ਉਹਨਾਂ ਦਾ ਰੇਪ ਕੀਤਾ ਗਿਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਜਿਹੜੇ ਉਰੇ ਥਾਣਿਆਂ ਦੇ ਵਿੱਚ ਸਾਡੇ ਬੇਬੀ ਬੀਬੀਆਂ ਦਾ ਬਲਾਤਕਾਰ ਹੋਇਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਇਹ ਬਹੁਤ ਗੰਭੀਰ ਮਸਲਾ ਹੈਗਾ ਤੇ ਇਹਦੇ ਉੱਤੇ ਵੀ ਵਿਚਾਰ ਹੋਣੇ ਚਾਹੀਦੇ।
ਕੱਲ ਜੋ ਅ, ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਫੈਸਲਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਹੋ?
ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਾਰਨਾਮੇ ਹੈ, ਤੁਸੀਂ ਤਨਖਾਹੀਏ ਦੇ ਬਾਰੇ ਪੁੱਛਿਆ ਸੀ, ਇਹਦਾ ਆਪ ਦਾ ਨਿੱਜੀ ਸੀਏ ਸਤਿੰਦਰਪਾਲ ਸਿੰਘ ਕੋਹਲੀ, ਉਹਨੂੰ ਡੇਢ ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ ਤਿੰਨ ਸੌ ਅਠਾਈ ਸਰੂਪਾਂ ਦਾ ਕੇਸ ਉੱਠਿਆ, ਇਹਦੇ ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ ਦਸ ਕਰੋੜ ਸੱਤ ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ, ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ ਸੀਏ ਔਰਬਿਟ ਕੰਪਨੀ ਪੀਟੀਸੀ ਦਾ ਕਰਦਾ ਹੈ। ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ, ਇਹ ਦੱਸਣ ਕਿੱਥੇ ਹੈ। ਤੇ ਜੇ ਨਹੀਂ ਇਹਨਾਂ ਨੂੰ ਪਤਾ, ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ, ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।